ਮਹਿੰਗਾਈ ਨੇ ਆਮ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਮਹਿੰਗਾਈ ਕਾਰਨ ਆਮ ਲੋਕਾਂ ਦੇ ਘਰਾਂ ਦੇ ਵਿੱਚ ਰੋਟੀ ਪੱਕਣੀ ਵੀ ਔਖੀ ਹੋ ਗਈ ਹੈ। ਇਸ ਸਮੇਂ ਗੱਲ ਕਰੀਏ ਤਾਂ ਲਸਣ ਦੇ ਭਾਅ ਜਿਹੜੇ ਨੇ ਅਸਮਾਨ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਕਰੀਬ 500 ਰੁਪਏ ਕਿਲੋ ਜਿਹੜਾ ਲਸਣ ਦੀ ਕੀਮਤਾਂ ਬਾਜ਼ਾਰ ਦੇ ਵਿੱਚ ਵਿਕ ਰਹੀਆਂ ਨੇ। ਤੁਸੀਂ ਦੱਸੋ, ਤੁਹਾਡੇ ਇਲਾਕੇ ਵਿੱਚ ਲਸਣ ਦੀ ਕੀਮਤ ਕਿੰਨੀ ਹੈ? ਦੇਸ਼ ਦੇ ਵਿੱਚ ਲਸਣ ਦੀਆਂ ਕੀਮਤਾਂ ਆਸਮਾਨ ਛੂ ਰਹੀਆਂ ਨੇ। ਬਾਜ਼ਾਰ ਦੇ ਵਿੱਚ 480 ਰੁਪਏ ਜਿਹੜਾ ਲਸਣ ਹੈ ਵਿਕ ਰਿਹਾ ਹੈ, ਜਿਸ ਦੀ ਵਜ੍ਹਾ ਨਾਲ ਲੋਕਾਂ ਦੇ ਕਿਚਨ ਦੇ ਵਿੱਚੋਂ ਲਸਣ ਬਾਹਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਫੁਟਕਰ ਬਾਜ਼ਾਰ ਦੇ ਵਿੱਚ 250 ਗ੍ਰਾਮ ਲਸਣ 120 ਰੁਪਏ ਦੇ ਵਿੱਚ ਵਿਕ ਰਿਹਾ ਹੈ, ਜਿਸ ਦੇ ਕਾਰਨ ਲੋਕਾਂ ਨੇ ਲਸਣ ਖਰੀਦਣਾ ਬੰਦ ਕਰ ਦਿੱਤਾ ਹੈ। ਦੇਸ਼ ਦੇ ਅਧਿਕਤਰ ਰਾਜਾਂ ਦੇ ਵਿੱਚ ਲਸਣ ਦੀ ਕੀਮਤਾਂ ਤੇ ਭਾਰੀ ਉਛਾਲ ਦੇਖਿਆ ਗਿਆ ਹੈ। ਉਧਰ ਗੱਲ ਕਰੀਏ ਦੇਸ਼ ਦੀ ਰਾਜਧਾਨੀ ਦਿੱਲੀ, ਯੂਪੀ, ਗੁਜਰਾਤ ਤੇ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਲਸਣ ਦੇ ਦਾਮ ਦੇ ਵਿੱਚ ਉਛਾਲ ਬਹੁਤ ਜ਼ਿਆਦਾ ਦੇਖਿਆ ਗਿਆ ਹੈ, 500 ਰੁਪਏ ਤੋਂ ਪਾਰ ਹੋ ਚੁੱਕਿਆ ਹੈ। ਇਹ ਵੀ ਅੰਦਾਜ਼ਾ ਲਗਾਇਆ ਗਿਆ ਹੈ ਕਿ ਜਿਹੜੀ ਲਸਣ ਦੀਆਂ ਕੀਮਤਾਂ ਹੋਰ ਵਧਣ ਦੇ ਆਸਾਰ ਲਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਮੌਸਮ ਦੇ ਮਾਰ ਦੇ ਚੱਲਦੇ ਲਸਣ ਦੀ ਜਿਹੜੇ ਦਾਮ ਨੇ ਉਹ ਅੱਗੇ ਭੱਜਦੇ ਜਾ ਰਹੇ ਨੇ, ਲਸਣ ਦੇ ਦਾਮ ਵੱਧਦੇ ਜਾ ਰਹੇ ਨੇ।